ਜੀ ਇਹ
ਇਹ ਤਾਂ ਅੱਜ ਹੀ ਸਾਜੇ ਲੱਗਦੇ ਆ।
ਇਹ ਜੀ ਜਿਹੜੇ ਮਹਾਰਾਸ਼ਟਰ ਚ ਆਪਾਂ ਇੱਥੋਂ ਦਾ ਜਿਹੜਾ ਸ਼ਿਵਾਜੀ ਸੀ।
ਲਓ ਜੀ, ਹੁਣ ਆਪਾਂ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਤੇ ਪਹੁੰਚ ਚੁੱਕੇ ਹਾਂ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਤੁਸੀਂ ਵੀ ਕਰੋ ਦਰਸ਼ਨ। ਇਹ ਜਗ੍ਹਾ ਅੱਜ ਵੀ ਉਵੇਂ ਦੀ ਉਵੇਂ, ਛੋਟਾ ਜਿਹਾ ਕਮਰਾ ਬਣਿਆ ਹੋਇਆ, ਉਸ ਤਰ੍ਹਾਂ ਹੀ ਕੱਚਾ। ਜਿਹੜੀ ਸਥਾਨ ਆ ਬਾਬਾ ਜੀ ਨਾਮਦੇਵ ਜੀ ਦਾ ਜਨਮ ਸਥਾਨ ਆ, ਇਸ ਨੂੰ ਬਹੁਤ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ। ਸਾਰਿਆਂ ਨੇ ਇੱਥੇ ਅੰਦਰ ਜਾ ਕੇ ਮੱਥਾ ਟੇਕਿਆ। ਇਹ ਛੋਟਾ ਜਿਹਾ ਰੂਮ ਹੈ ਇੱਕ। ਦੋ ਦਰਵਾਜ਼ੇ ਇਹਦੇ। ਤੇ ਇਸ ਤੋਂ ਬਾਅਦ ਅਰਦਾਸ ਬੇਨਤੀ ਹੋਈ ਤੇ ਸੰਗਤਾਂ ਅੱਗੇ ਚੱਲ ਪਈਆਂ। ਇਹ ਬਾਬਾ ਨਾਮਦੇਵ ਜੀ ਦੇ ਘਰ ਦੀਆਂ ਚੁਗਾਠਾਂ ਦੀ ਇੱਥੇ ਨਿਸ਼ਾਨੀ ਆ, ਉਸੇ ਤਰ੍ਹਾਂ ਹੀ ਚੁਗਾਠਾਂ ਪਈਆਂ ਇੱਥੇ, ਸੰਭਾਲ ਕੇ ਰੱਖੀਆਂ ਹੋਈਆਂ ਇੱਥੇ। ਹਾਂਜੀ, ਹੁਣ ਹੋ ਗਈ ਸ਼ਾਮ ਤੇ ਆਪਾਂ ਚੱਲੇ ਹਾਂ ਵਾਪਸ।
ਮੇਰੇ ਦਿਲ ਵਿੱਚ ਰੀਝ ਬੜੇ ਚਿਰ ਦੀ, ਹਜ਼ੂਰ ਸਾਹਿਬ ਕਰਾਂ ਯਾਤਰਾ। ਸਿਰ ਆਪਣੇ ਤੇ ਕੇਸ ਕੀ ਸਜਾ ਕੇ ਵੇ ਗਲ ਵਿੱਚ।